ਉਹੀ ਥਾਰ ਆ ਜੀ ਜਿਹੜੀ ਮਸੂਸਾਂ ਵਾਲੇ ਮੇਲੇ ਦੇ ਵਿੱਚ ਸਟੰਟ ਮਾਰਦੀ ਸੀਗੀ ਇਹ ਥਾਰ ਆ ਫੜ ਲਈ ਜੀ ਲਿਆਓ ਵੀਰ ਜੀ ਇਹਦੇ ਟਾਗੇ ਲਿਆਉਂਦੇ ਹਾਂ ਅਹਿਮ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਥੋੜੇ ਦਿਨ ਪਹਿਲਾਂ ਕੰਮਤਨ ਬਾਬਾ ਜਵਾਹਰ ਦਾਸ ਜੀ ਦਾ ਜਿਹੜਾ ਮਸੂਸਾਂ ਵਿੱਚ ਮੇਲਾ ਸੀਗਾ ਉਲੰਘ ਕੇ ਗਿਆ ਤੇ ਇੱਕ ਥਾਰ ਸੀ ਕਾਲੇ ਰੰਗ ਦੀ ਜਿਹੜੀ ਬੜੇ ਜ਼ੋਰ ਦੇ ਨਾਲ ਸਟੰਟ ਜਿਹੜਾ ਜੀ ਉਹ ਬੱਚਾ ਉਹਦੇ ਵਿੱਚ ਮਾਰ ਰਿਹਾ ਸੀ ਉਹ ਥਾਰ ਜਿਹੜੀ ਅੱਜ ਅਸੀਂ ਫੜ ਲਈ ਹੈ ਅਸੀਂ ਸਾਰੇ ਬੱਚਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੱਚਿਆਂ ਨੂੰ ਤੇ ਮਾਪੇ-ਬਾਪ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਕਿ ਜਿਸ ਤਰ੍ਹਾਂ ਇਹ ਬੱਚੇ ਸਟੰਟ ਮਾਰ ਰਹੇ ਸੀ ਅਗਰ ਕੱਲ ਨੂੰ ਕੋਈ ਕੀ ਹਾਦਸਾ ਹੋ ਜਾਂਦਾ ਤੇ ਇਸ ਚੀਜ਼ ਦਾ ਕੌਣ ਜ਼ਿੰਮੇਵਾਰ ਹੈ ਉਸ ਮਾਪੇ-ਬਾਪ ਨੂੰ ਪੁੱਛੋ ਜਿਨ੍ਹਾਂ ਨੇ 22 ਸਾਲ ਦਾ ਜਿਹੜਾ ਬੱਚਾ ਆਪਣੇ ਮੂੰਹ ਦੇ ਵਿੱਚੋਂ ਮੁਰਗੀ ਕੱਢ ਕੇ ਆਪਣਾ ਦੁੱਖ ਸੁੱਖ ਨਾ ਦੇਖ ਕੇ ਇਹ ਬੱਚੇ ਜਿਹੜੇ ਪਾਲੇ ਆ ਤੇ ਇਹ ਬੱਚੇ ਜਿਹੜੇ ਅਸਲੀ ਤੀ ਕੋਈ ਪਰਵਾਹ ਜੜੀ ਨਹੀਂ ਕਰਦੇ ਆਪਣੀ ਜਾਨ ਜਿਹੜੀ ਸਟੰਟ ਮਾਰ ਕੇ ਖਤਰੇ ਵਿੱਚ ਪਾਉਂਦੇ ਆ ਕਿ ਆਪਣੀ ਵੀ ਜਾਨ ਗਵਾ ਸਕਦਾ ਸੀ ਜਾਂ ਕਿਸੇ ਹੋਰ ਦੀ ਵੀ ਜਾਨ ਲੈ ਸਕਦਾ ਜੀ ਇਸ ਕਰਕੇ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਪਲੀਜ਼ ਇਸ ਤਰ੍ਹਾਂ ਕਰਕੇ ਆਪਣਾ ਜਿਹੜਾ ਜੀਵਨ ਹੈ ਜਿਹੜਾ ਅਨਮੋਲਾ ਜੀਵਨ ਹੈ ਇਹਨੂੰ ਤੁਸੀਂ ਖਤਰੇ ਵਿੱਚ ਨਾ ਪਾਓ ਗਿਫਟ ਦੇ ਦਾ ਪਿਆਰ ਆ ਉਹ ਅਸੀਂ ਇਹਨੂੰ ਦੇ ਰਹੇ ਆ ਤੇ ਨਾਲ ਹੀ ਇਹਨੂੰ ਕਹਿ ਰਹੇ ਆ ਕਿ ਜਾ ਕੇ ਆਪਣੇ ਮਾਤਾ ਪਿਤਾ ਜੀ ਨੂੰ ਦੱਸਣਾ ਕਿ ਮੈਂ ਮੇਲੇ ਵਿੱਚ ਆਹ ਸਟੰਟ ਜਿਹੜੇ ਮਾਰੇ ਸੀ ਦੱਸੋ ਮੈਂ ਠੀਕ ਕੀਤਾ ਕਿ ਗਲਤ ਕੀਤਾ ਫਿਰ ਦੇ ਪੇਰੈਂਟਸ ਗਲਤ ਕਹਿੰਦੇ ਆ ਜਾਂ ਠੀਕ ਕਹਿੰਦੇ ਆ ਫਿਰ ਸਾਨੂੰ ਦੱਸਣ ਪਲੀਜ਼ ਇਹਨਾਂ ਦੀ ਸੱਚੀ ਮਿੱਤਰ ਪਲੀਜ਼ ਪੁਲਿਸ ਦੇ ਹੁਕਮ ਦੀ ਪਾਲਣਾ ਕੀਤੀ ਜਾਵੇ ਤੇ ਟ੍ਰੈਫਿਕ ਰੂਲਾਂ ਦੀ ਪਾਲਣਾ ਕੀਤੀ ਜਾਵੇ ਥੈਂਕ ਯੂ